ਜੁਗ ਹੋ ਜੁਗ ਅਟਲ ਤਖਤ ਛਤਰ ਚਵਰ ਦੇ ਮਾਲਕ, ਲੋਕ ਪਰਲੋਕ ਵਿੱਚ ਸਹਾਈ, ਹਾਜ਼ਰ ਨਾਜ਼ਰ ਗੁਰਗੱਦੀ ਤੇ ਬਿਰਾਜਮਾਨ ਸ਼ਬਦ ਗੁਰੂ ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਤਿਨਾਂ ਦੇ ਅੱਜ ਅੰਮ੍ਰਿਤ ਵੇਲੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਰਬਾਰ ਸਾਹਿਬ ਵਿਖੇ ਆਏ ਹੁਕਮਨਾਮਾ ਸਾਹਿਬ ਦੀ ਅੱਖਰੀ ਵਿਚਾਰ, ਆਏ ਮੁੱਖ ਵਾਕ ਦੀ ਵਿਆਖਿਆ ਆਪ ਜੀ ਸਰਵਣ ਕਰ ਰਹੇ ਹੋ। ਅੱਜ ਦਾ ਹੁਕਮਨਾਮਾ ਸਾਹਿਬ ਰਾਗ ਰਾਮਕਲੀ ਅੰਦਰ ਪੰਜਵੇਂ ਪਾਤਸ਼ਾਹ ਧੰਨ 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 ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਤਿਨਾਂ ਦੀ ਪਵਿੱਤਰ ਰਸਨਾ ਤੋਂ ਉਚਾਰਨ ਹੈ। ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਰਾਮ ਕਲੀ ਮਹੱਲਾ ਪੰਜਵਾਂ। ਰਾਗ ਰਾਮ ਕਲੀ ਹੈ। ਪੰਜਵੇਂ ਪਾਤਸ਼ਾਹ, ਪੰਜਵੇਂ ਜਾਮੇ, ਪੰਜਵੇਂ ਗੁਰੂ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਤਿਨਾਂ ਦੀ ਪਵਿੱਤਰ ਰਸਨਾ ਤੋਂ ਉਚਾਰਨ ਕੀਤੀ ਹੋਈ ਬਾਣੀ ਹੈ। ਅੰਗੀਕਾਰ ਕੀਆ ਪ੍ਰਭ ਆਪਣੇ, ਬੈਰੀ ਸਗਲੇ ਸਾਧੇ। ਅੰਗੀਕਾਰ ਕੀਆ ਪ੍ਰਭ ਆਪਣੇ, ਬੈਰੀ ਸਗਲੇ ਸਾਧੇ। ਪੰਜਵੇਂ ਪਾਤਸ਼ਾਹ ਜੀ ਉਪਦੇਸ਼ ਕਰਦੇ ਨੇ ਕਿ ਹੇ ਭਾਈ, ਪਿਆਰੇ ਪ੍ਰਭੂ ਨੇ ਜਿਸ ਮਨੁੱਖ ਨੂੰ ਆਪਣੀ ਚਰਨੀ ਲਾ ਲਿਆ, ਜਿਸ ਮਨੁੱਖ ਨੂੰ ਆਪਣੀ ਚਰਨੀ ਵਿੱਚ ਸਥਾਨ ਦੇ ਦਿੱਤਾ, ਚਰਨਾਂ ਵਿੱਚ ਪਾ ਲਿਆ, ਉਸ ਨੇ ਸਾਰੇ ਹੀ ਵੈਰੀ ਵਸ ਵਿੱਚ ਕਰ ਦਿੱਤੇ। ਉਸ ਦੇ ਉਸ ਦੇ ਵਸ ਵਿੱਚ ਸਾਰੇ ਹੀ ਵੈਰੀ ਹਨ। ਉਸ ਨੇ ਆਪਣੇ ਵਸ ਵਿੱਚ ਸਾਰੇ ਹੀ ਵੈਰੀ ਕੀਤੇ ਹੋਏ ਹਨ। ਜਿਨ ਬੈਰੀ ਹੈ ਇਹੋ ਜਗ ਲੂਟਿਆ, ਤੇ ਬੈਰੀ ਲੈ ਬਾਧੇ।
ਜਿਸ ਜਿਸ ਵੈਰੀ ਨੇ, ਜਿਨ ਬੈਰੀ ਹੈ, ਜਿਸ ਜਿਸ ਬੈਰੀ ਨੇ ਇਹ ਜਗਤ ਲੁੱਟ ਲਿਆ ਹੈ, ਇਹੋ ਜਗ ਲੂਟਿਆ। ਜਿਸ ਜਿਸ ਵੈਰੀ ਨੇ ਇਹ ਜਗ ਲੁੱਟਿਆ ਲੁੱਟ ਲਿਆ ਹੈ, ਪ੍ਰਭੂ ਨੇ ਉਸ ਦੇ ਉਹ ਸਾਰੇ ਵੈਰੀ ਫੜ ਕੇ ਬੰਨ੍ਹ ਦਿੱਤੇ ਤੇ ਬੈਰੀ ਲੈ ਬਾਧੇ। ਪ੍ਰਭੂ ਨੇ, ਪ੍ਰਮਾਤਮਾ ਹਰੀ ਪਰਮੇਸ਼ਵਰ ਨੇ, ਗੁਰੂ ਨੇ ਸਾਰੇ ਵੈਰੀ ਫੜ ਕੇ ਬੰਨ੍ਹ ਦਿੱਤੇ ਨੇ। ਸਤਿਗੁਰ ਪਰਮੇਸ਼ਰ ਮੇਰਾ। ਹੇ ਭਾਈ, ਮੇਰਾ ਤਾਂ ਗੁਰੂ ਰਾਖਾ ਹੈ, ਸਤਿਗੁਰ, ਸਤਿਗੁਰ ਪਰਮੇਸ਼ਰ ਮੇਰਾ, ਮੇਰਾ ਤਾਂ ਗੁਰੂ ਰਾਖਾ, ਪ੍ਰਮਾਤਮਾ ਰਾਖਾ ਹੈ, ਉਹੀ ਮੈਨੂੰ ਕਮਾਦਿਕ ਵੈਰੀਆਂ ਤੋਂ ਬਚਾਉਣ ਵਾਲਾ ਹੈ। ਅਨਿਕ ਰਾਜ ਭੋਗ ਰਸ ਮਾਣੀ, ਨਾਉ ਜਪੇ ਪਰਵਾਸਾ ਤੇਰਾ ਰਹਾਉ। ਹੇ ਪ੍ਰਭੂ, ਮੈਨੂੰ ਤੇਰਾ ਹੀ ਆਸਰਾ ਹੈ, ਮਿਹਰ ਕਰ, ਮੈਂ ਤੇਰਾ ਨਾਮ ਜਪਦਾ ਹਾਂ, ਮੈਂ ਤੇਰਾ ਜਾਪ ਜਪਦਾ, ਤੈਨੂੰ ਚੇਤੇ ਕਰਨਾ ਕਰਦਾ ਹਾਂ। ਨਾਮ ਦੀ ਬਰਕਤ ਨਾਲ ਇਉਂ ਜਾਪਦਾ ਹੈ ਕਿ ਮੈਂ ਰਾਜ ਦੇ ਅਨੇਕਾਂ ਭੋਗ ਤੇ ਰਾਸ ਮਾਣ ਰਿਹਾ ਹਾਂ। ਨਾਮ ਦੀ ਬਰਕਤ ਨਾਲ, ਨਾਮ ਦੀ ਜਿਹੜੀ ਬਰਕਤ ਹੈ ਨਾ, ਨਾਮ ਦੀ ਬਰਕਤ ਇਹ ਬਹੁਤ ਵੱਡੀ ਬਰਕਤ ਹੈ। ਇਹ ਕੋਈ ਆਮ ਇਨਸਾਨ ਤੇ ਨਹੀਂ ਵਰਤਦੀ। ਇਹ ਜਿਹੜਾ ਉਸ ਪਰਮਾਤਮਾ ਨੂੰ ਸੱਚੇ ਦਿਲੋਂ ਧਿਆਉਂਦਾ, ਉਸ ਪਰਮਾਤਮਾ ਦੀ ਭਗਤੀ ਕਰਦਾ ਹੈ, ਉਸ ਉੱਪਰ ਹੀ ਨਾਮ ਦੀ ਬਰਕਤ ਵਰਤਦੀ ਹੈ। ਚੀਤ ਨ ਆਵਸ ਦੂਜੀ ਬਾਤਾ, ਸਿਰ ਉਪਰ ਰਖਵਾਰਾ। ਹੇ ਭਾਈ, ਪ੍ਰਮਾਤਮਾ ਵਾਹਿਗੁਰੂ ਅਕਾਲ ਪੁਰਖ ਜਿਸ ਮਨੁੱਖ ਦੇ ਸਿਰ ਉੱਤੇ ਰਾਖਾ ਬਣਦਾ ਹੈ ਨਾ, ਚੀਤ ਨਾ ਆਵਸ ਦੂਜੀ ਬਾਤਾ ਸਿਰ ਉੱਪਰ ਰਖਵਾਰਾ। ਜਿਸ ਮਨੁੱਖ ਉੱਪਰ, ਜਿਸ ਮਨੁੱਖ ਸਿਰ ਉੱਤੇ ਰਾਖਾ ਬਣਦਾ ਹੈ, ਉਸ ਮਨੁੱਖ ਦੇ ਚਿੱਤ ਵਿੱਚ, ਉਸ ਦੇ ਮਨੁੱਖ ਅੰਦਰ ਪਰਮਾਤਮਾ ਦੇ ਨਾਮ ਤੋਂ ਬਿਨਾਂ ਕਮਾਦਿਕ ਦਾ ਕੋਈ ਹੋਰ ਫੁਰਨਾ ਉੱਠਦਾ ਹੀ ਨਹੀਂ। ਪਰਮਾਤਮਾ ਦੇ ਨਾਮ ਤੋਂ ਬਿਨਾਂ ਉਸ ਦੇ ਅੰਦਰ ਕੋਈ ਵਿਚਾਰ ਹੀ ਨਹੀਂ ਆਉਂਦਾ। ਕੇਵਲ ਹੀ ਕੇਵਲ ਉਸ ਪਰਮਾਤਮਾ ਬਾਰੇ ਹੀ ਸੋਚਦਾ ਹੈ। ਬੇਪਰਵਾਹੋ ਰਹਿਤ ਹੈ ਸੁਆਮੀ, ਇਕ ਨਾਮ ਕੈ ਆਧਾਰਾ।
ਹੇ ਮਾਲਕ ਪ੍ਰਭੂ, ਸਿਰਫ ਤੇਰੇ ਨਾਮ ਦੇ ਆਸਰੇ ਉਹ ਦੁਨੀਆ, ਉਹ ਮਨੁੱਖ ਦੁਨੀਆ ਦੀਆਂ ਹੋਰ ਗਰਜਾਂ ਵੱਲੋਂ ਬੇਪਰਵਾਹ ਹੈ। ਉਸ ਨੂੰ ਸਿਰਫ ਤੇਰੇ ਨਾਮ ਦੇ ਆਸਰੇ ਹੋਰ ਕਿਸੇ ਚੀਜ਼ ਦੀ ਪਰਵਾਹ ਨਹੀਂ। ਪੂਰਨ ਹੋਏ ਮਿਲਿਓ ਸੁਖਦਾਈ, ਊਨ ਨ ਕਾਈ ਬਾਤਾ। ਪੂਰਨ ਹੋਏ ਮਿਲਿਓ ਸੁਖਦਾਈ, ਊਨ ਨ ਕਾਈ ਬਾਤਾ। ਹੇ ਭਾਈ, ਜਿਸ ਨੂੰ ਸਾਰੇ ਸੁੱਖ ਦੇਣ ਵਾਲਾ ਹੈ ਪ੍ਰਭੂ ਮਿਲ ਪੈਂਦਾ ਹੈ, ਜਿਸ ਨੂੰ ਸਾਰੇ ਸੁੱਖ ਦੇਣ ਵਾਲਾ ਹਰੀ ਮਿਲ ਜਾਂਦਾ, ਪ੍ਰਭੂ ਪਰਮਾਤਮਾ ਵਾਹਿਗੁਰੂ ਮਿਲ ਪੈਂਦਾ ਹੈ, ਉਹ ਉੱਚੇ ਆਤਮਿਕ ਗੁਣਾਂ ਨਾਲ ਭਰਪੂਰ ਹੋ ਜਾਂਦਾ ਹੈ। ਉਸ ਕੋਲ ਕਈ ਗੁਣ ਆ ਜਾਂਦੇ ਹਨ, ਉਹ ਕਿਸੇ ਗਲੇ ਮੁਹਤਾਜ ਨਹੀਂ ਰਹਿੰਦਾ। ਉਹ ਕੇਵਲ ਤੇ ਕੇਵਲ ਉਸ ਪਰਮਾਤਮਾ ਦਾ ਨਾਮ ਜਪਦਾ ਹੈ ਤੇ ਕਿਰਤ ਕਰਦਾ ਹੈ। ਤਤ ਸਾਰ ਪਰਮ ਪਦ ਪਾਇਆ, ਛੋੜ ਨ ਕਤਹੂ ਜਾਤਾ। ਉਹ ਮਨੁੱਖ ਜਗਤ ਦੇ ਮੂਲ ਪ੍ਰਭੂ ਨੂੰ ਲੱਭ ਲੈਂਦਾ ਹੈ, ਉਹ ਜੀਵਨ ਦਾ ਅਸਲ ਮਨੋਰਥ ਹਾਸਲ ਕਰ ਲੈਂਦਾ ਹੈ ਤੇ ਉਹ ਸਭ ਤੋਂ ਉੱਚਾ ਆਤਮਿਕ ਦਰਜਾ ਪ੍ਰਾਪਤ ਕਰ ਲੈਂਦਾ ਹੈ ਤੇ ਇਸ ਨੂੰ ਛੱਡ ਕੇ ਕਿਸੇ ਹੋਰ ਪਾਸੇ ਨਹੀਂ ਭਟਕਦਾ। ਤਤ ਸਾਰ ਪਰਮ ਪਦ ਪਾਇਆ, ਛੋੜ ਨਾ ਕਤੂ ਜਾਤਾ ਹੈ। ਇਸ ਨੂੰ ਛੱਡ ਕੇ ਹੋਰ ਕਿਸੇ ਪਾਸੇ ਨਹੀਂ ਜਾਂਦਾ। ਉਸ ਦਾ ਮਨ ਕੇਵਲ ਹੀ ਕੇਵਲ ਪਰਮਾਤਮਾ ਦੀ ਭਗਤੀ ਵਿੱਚ ਟਿਕ ਜਾਂਦਾ ਹੈ। ਬਰਨ ਨਾ ਸਾਕੋ ਜੈਸਾ ਤੂੰ ਹੈ, ਸਾਚੀ ਅਲਖ ਅਪਾਰਾ। ਬਰਨ ਨ ਸਾਕੋ ਜੈਸਾ ਤੂੰ ਹੈ, ਸਾਚੀ ਅਲਖ ਅਪਾਰਾ। ਹੇ ਸਦਾ ਕਾਇਮ ਰਹਿਣ ਵਾਲੇ, ਹੇ ਅਲਖ, ਸਾਚੇ ਅਲਖ ਅਪਾਰਾ, ਹੇ ਅਲਖ, ਹੇ ਬੇਅੰਤ, ਅਪਾਰਾ ਤੋਂ ਭਾਵ ਬੇਅੰਤ। ਮੈਂ ਬਿਆਨ ਨਹੀਂ ਕਰ ਸਕਦਾ ਕਿ ਤੂੰ ਕਿਹੋ ਜਿਹਾ ਹੈ। ਹੇ ਸਦਾ ਕਾਇਮ ਰਹਿਣ ਵਾਲੇ, ਹੇ ਅਲਖ, ਹੇ ਬੇਅੰਤ, ਅਤੁੱਲ ਅਥਾਹ ਅਡੋਲ ਸੁਆਮੀ, ਨਾਨਕ ਖਸਮ ਹਮਾਰਾ। ਹੇ ਨਾਨਕ, ਹੇ ਬੇਮਿਸਾਲ ਪ੍ਰਭੂ, ਹੇ ਅਥਾਹ, ਹੇ ਅਡੋਲ ਮਾਲਕ, ਤੂੰ ਹੀ ਮੇਰਾ ਖਸਮ ਹੈ। ਕੇਵਲ ਹੀ ਕੇਵਲ ਤੂੰ ਹੀ ਮੇਰੇ ਅੰਦਰ ਦੀਆਂ ਜਾਣਨ ਵਾਲਾ ਹੈ। ਇਸ ਕਰਕੇ ਅੱਜ ਦਾ ਹੁਕਮਨਾਮਾ ਸਾਹਿਬ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਤਿੰਨਾਂ ਦੀ ਪਵਿੱਤਰ ਰਚਨਾ ਤੋਂ ਰਾਗ ਰਾਮਕਲੀ ਅੰਦਰ ਆਪ ਜੀ ਨੇ ਸਰਵਣ ਕੀਤਾ। ਗੁਰੂ ਮਹਾਰਾਜ ਜੀ ਨੇ ਉਪਦੇਸ਼ ਕੀਤਾ ਕਿ ਹੇ ਭਾਈ ਪਿਆਰੇ, ਪ੍ਰਭੂ ਨੂੰ ਸਿਮਰਨਾ ਕਰ, ਉਸ ਦੀ ਚਰਨੀ ਪੈ ਜਾ। ਜਦ ਤੂੰ ਉਸ ਪ੍ਰਮਾਤਮਾ ਨੂੰ ਧਿਆਉਣਾ ਕਰੇਂਗਾ ਤਾਂ ਤੇਰੇ ਸਾਰੇ ਦੁੱਖ ਦੂਰ ਹੋ ਜਾਣਗੇ। ਪ੍ਰਭੂ ਪ੍ਰਮਾਤਮਾ ਪਰਮੇਸ਼ਵਰ ਆਪ ਤੇਰਾ ਸਹਾਈ ਹੋਊਗਾ, ਆਪ ਰਖਵਾਲਾ ਬਣੂਗਾ। ਸਤਿਗੁਰ ਪਰਮੇਸ਼ਰ ਮੇਰਾ ਉਹ ਹੀ ਆ ਰਾਖਾ ਪ੍ਰਭੂ ਪਰਮਾਤਮਾ, ਉਹ ਆਪ ਤੇਰੀ ਰੱਖਿਆ ਕਰੂਗਾ ਜਦ ਤੂੰ ਉਸ ਪਰਮਾਤਮਾ ਦਾ ਨਾਮ ਜਪੇਗਾ। ਇਸ ਕਰਕੇ ਉਸ ਪਰਮਾਤਮਾ ਨੂੰ ਸਿਮਰਨਾ ਬਹੁਤ ਜ਼ਰੂਰੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।